ਮੈਂ ਤੁਹਾਨੂੰ ਦੱਸਦਾ ਵੀ ਜਦੋਂ ਅਸੀਂ ਇੱਕ ਸਾਡਾ ਥਾਣੇ ਦਾ ਸੀਨ ਹੈ, ਜਦੋਂ ਇਹ ਥਾਣੇ 'ਚ ਜਾਂਦੀਆਂ ਨੇ, ਵੀ ਉਹ ਸੀਨ ਨੇ ਹਿਲਾ ਕੇ, ਤੁਸੀਂ ਜਦੋਂ ਦੇਖੋਗੇ ਵੀ ਕਮਾਲ ਤੁਹਾਨੂੰ ਲੱਗੂਗਾ ਵੀ ਅਸੀਂ ਉਹ ਸੀਨ ਤੋਂ ਬਾਅਦ 'ਚ ਵੀ ਕਿੰਨਾ ਹੀ ਚਿਰ ਮਤਲਬ ਉਹ ਜ਼ੋਨ 'ਚੋਂ ਨਿਕਲੇ ਨਹੀਂ।
ਨਿਕਲੇ।
ਮੈਨੂੰ ਮਤਲਬ ਇਹ ਲੱਗਦਾ ਸੀ ਵੀ ਕਿਸੇ ਦੀ ਵੀ ਧੀ ਭੈਣ ਕਦੇ ਕਿਸੇ ਥਾਣੇ ਦਾ ਮੂੰਹ ਨਾ ਦੇਖੇ।
ਹੂੰ
ਮਤਲਬ ਉੱਥੋਂ ਇਹ ਮਤਲਬ ਫੀਲ ਹੋ ਰਿਹਾ ਸੀ ਵੀ ਅਸੀਂ ਘੰਟਾ ਡੇਢ ਘੰਟਾ ਅਸੀਂ ਰੋਈ ਗਏ ਯਾਦ ਕਰਕੇ ਵੀ ਉਹ ਚੀਜ਼।
ਤੁਹਾਡਾ ਟ੍ਰੇਲਰ ਦੇਖ ਕੇ ਤਾਂ ਬਹੁਤ ਬੰਦਾ ਇਮੋਸ਼ਨਲ ਹੁੰਦਾ ਹੈ ਨਾ, ਇੱਕ ਇੱਕ ਮਤਲਬ ਹੈਗਾ ਕਿ ਹਾਸਾ ਖੇਡਾ ਵੀ ਹੈਗਾ ਹੈ ਨਾ, ਪਰ ਇਹ ਕਿ ਇਮੋਸ਼ਨਲ ਜਿੱਥੇ ਤੁਸੀਂ ਬਾਥਰੂਮ ਵਾਲਾ ਸੀਨ ਹੈ ਨਾ, ਉਹ ਤੁਸੀਂ ਦੇਖੋ, ਮਤਲਬ ਫਿਰ ਬੰਦਾ ਵਾਕਈ ਸੋਚਣ ਲੱਗ ਪੈਂਦਾ ਕਿ ਯਾਰ ਜਿਨ੍ਹਾਂ ਦੇ ਘਰ ਵਾਕਈ ਧੀਆਂ ਨੇ, ਹੈ ਨਾ, ਧੀਆਂ ਵੈਸੇ ਉਹਨਾਂ ਘਰ ਹੁੰਦੀਆਂ ਜਿਹੜੇ ਉਸ ਯੋਗ ਹੁੰਦੇ ਨੇ, ਉਸ ਲਾਇਕ ਹੁੰਦੇ,
ਬਾਥਰੂਮ ਵਾਲਾ, ਹਾਂ ਦੇਖੋ ਧੀਆਂ ਨੇ ਉਹਨਾਂ ਬਿਲਕੁਲ
ਹਾਂ, ਪ੍ਰਮਾਤਮਾ ਉਹਨਾਂ ਨੂੰ ਹੀ ਦਿੰਦਾ।
ਪਰਮਾਤਮਾ ਉਹਨਾਂ ਨੂੰ ਹੀ ਧੀਆਂ ਨਾਲ ਨਵਾਜਦਾ। ਪਰ ਇੱਕ ਗੱਲ ਇਹ ਵੀ ਹੁੰਦੀ ਕਿ ਯਾਰ ਉਹ ਉਹ ਕਿੱਦਾਂ ਦੇ ਇਮੋਸ਼ਨ ਹੋਣਗੇ ਉਸ ਫਾਦਰ ਦੇ, ਹੈ ਨਾ, ਜਾਂ ਉਹ ਬੱਚੀਆਂ ਦੇ ਕਿੱਦਾਂ ਦੇ ਇਮੋਸ਼ਨ ਹੋਣਗੇ ਕਿ ਜਿੱਥੇ ਉਹਨਾਂ ਨੂੰ ਖੁਦ ਨੂੰ ਲੱਗਦਾ ਹੈ ਕਿ ਯਾਰ ਮੈਂ ਮੈਂ ਬੇਬਸ ਹਾਂ ਇਸ ਥਾਂ ਤੇ ਆਪਣੇ ਆਪਣੇ ਪੇਰੈਂਟ ਨੂੰ ਹੈਲਪ ਕਰਨ ਦੇ ਲਈ, ਹੈ ਨਾ। ਬਟ ਸਟਿਲ ਬਹੁਤ ਓਪਨ ਅਪ ਹੋ ਚੁੱਕੀਆਂ ਫੈਮਿਲੀਜ਼।
ਬਿਲਕੁਲ। ਮੈਨੂੰ ਕਈਆਂ ਦੇ ਫੋਨ ਵੀ ਆਏ, ਕਹਿੰਦੇ ਵੀ ਮੇਰਾ ਚੂਲਾ ਟੁੱਟ ਗਿਆ ਸੀਗਾ, ਵੀ ਮੈਂ ਵੀ ਧੀਆਂ ਦਾ ਬਾਪ ਆ, ਕਹਿੰਦਾ ਮੈਂ ਸੇਮ ਸਿਚੁਏਸ਼ਨ ਇਦਾਂ ਹੋਈ, ਕਹਿੰਦਾ ਮੇਰੇ ਨਾਲ। ਬੜੇ ਲੋਕਾਂ ਦੇ ਮੈਸੇਜ ਆਏ, ਫੋਨ ਆਏ, ਇਦਾਂ ਦੇ ਆਉਂਦੇ ਰਹਿੰਦੇ ਨੇ, ਤੇ ਉਹ ਵਾਕਈ ਆਪਣੇ ਆਪ ਨਾਲ ਰਿਲੇਟ ਕਰਦਾ ਬੰਦਾ।
ਕਰਮਜੀਤ, ਤੁਹਾਡੇ ਤਾਂ ਦੋਵੇਂ ਬੇਟੇ ਨੇ, ਹੈ ਨਾ, ਤੇ ਜਦੋਂ ਤੁਸੀਂ ਪਹਿਲੀ ਫਿਲਮ ਬਣਾਈ ਸੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ, ਫਿਰ ਹੁਣ ਦੂਸਰੀ ਬਣਾਈ ਹੈ, ਇਹਨਾਂ ਧੀਆਂ ਦਾ ਪਿਓ ਬਣ ਕੇ ਉਹ ਇੱਕ ਅਲੱਗ ਅਲੱਗ ਫੀਲਿੰਗ ਆਈ ਕਿ ਹਾਂ ਮੈਂ ਮੁੰਡੇ ਤਾਂ ਵੱਡੇ ਕੀਤੇ ਨੇ?
ਬਿਲਕੁਲ ਜੀ, ਮੈਂ ਤਾਂ ਮੈਂ ਤਾਂ ਦੂਜਾ ਚਾਂਸ ਵੀ ਅਸੀਂ ਇਹੀ ਲਿਆ ਸੀ ਵੀ ਸਾਡੇ ਧੀ ਹੋਵੇ, ਤੇ ਮਤਲਬ ਬਾਕੀ ਮੇਰੀ ਭਤੀਜੀ ਵੀ ਨਾਲ ਹੀ ਹੈ ਮੇਰੇ, ਕੋਈ ਨਾ ਧੀ ਹੈ ਮੇਰੀ, ਉਹ ਵੀ ਸਾਰੀਆਂ ਧੀਆਂ ਨੇ, ਭਤੀਜੀਆਂ ਭਤੀਜੀਆਂ ਭਾਣਜੀਆਂ।
ਅੱਛਾ,
ਪਰ ਮੈਨੂੰ ਬਹੁਤ ਗੁੱਡ ਫੀਲ ਹੁੰਦਾ ਹੈ ਇਸ ਚੀਜ਼ ਦਾ ਕਿ ਧੀ ਦਾ ਬਾਪ ਹੋਣਾ ਸੱਚੀ ਮਾਣ ਵਾਲੀ ਗੱਲ ਹੁੰਦੀ ਹੈ, ਵੀ ਰੋਣ ਵਾਲੀ ਗੱਲ ਨਹੀਂ। ਤੇ ਮੈਨੂੰ ਇਹਨਾਂ 'ਚ ਜਦੋਂ ਫੀਲ ਵੀ ਇਦਾਂ ਹੀ ਆਇਆ ਵੀ ਜਿਵੇਂ ਮੇਰੀਆਂ ਧੀਆਂ ਹੁੰਦੀਆਂ ਨੇ, ਔਰ ਇਹਨਾਂ ਨੇ ਇੰਨਾ ਅੱਛਾ ਪਰਫਾਰਮ ਕੀਤਾ, ਸ਼ਾਇਦ ਤਾਂ ਹੀ ਮੈਨੂੰ ਮਤਲਬ ਇੱਦਾਂ ਲੱਗਿਆ, ਕਿਉਂਕਿ ਜਦੋਂ ਇਹ ਪਰਫਾਰਮ ਕਰਦੀਆਂ ਸੀ ਬੜਾ ਅੱਛਾ ਕਰਦੀਆਂ ਸੀ, ਤੇ ਸਾਨੂੰ ਮੈਨੂੰ ਮੇਰੀਆਂ ਧੀਆਂ ਲੱਗਦੀਆਂ ਸੀਗੀਆਂ, ਹੈ ਨਾ, ਵੀ ਵਾਕਈ ਵੀ ਮਤਲਬ ਇੱਕ ਪਿਓ ਦਾ ਜਿੱਦਾਂ ਦਾ ਜਦੋਂ ਕੋਈ ਇਮੋਸ਼ਨ ਹੁੰਦਾ ਸੀ ਵੀ ਜੇ ਅਸਲੀ ਪਿਓ ਵੀ ਹੁੰਦਾ ਉਹ ਵੀ ਸ਼ਾਇਦ ਮੈਨੂੰ ਇਹ ਲੱਗਦਾ ਵੀ ਉਹ ਇੰਨਾ ਰਿਲੇਟ ਨਾ ਕਰ ਪਾਉਂਦਾ ਵੀ ਜਿੰਨਾ ਮੈਂ ਕਰ ਪਾਇਆ। ਇਹਨਾਂ ਨੇ ਇੰਨਾ ਸੋਹਣਾ ਪਰਫਾਰਮ ਕੀਤਾ ਤਿੰਨਾਂ ਨੇ, ਤੇ ਉਹ ਚਾਰਾਂ ਨੇ, ਦੂਜੀ ਵੱਡੀ ਵੀ ਜਿਹੜੀ ਉਹਨੇ ਵੀ।
ਹਾਂਜੀ, ਅਰਮਾਨ ਤੁਹਾਡੇ ਇੱਕ ਬੇਟੇ ਦਾ ਨਾਮ ਹੈ ਜੋ ਫਿਲਮਾਂ ਫਿਲਮ ਦੇ ਵਿੱਚ ਵੀ ਆਏ ਸੀਗੇ, ਹੈ ਨਾ, ਦੂਸਰੇ ਬੇਟੇ ਦਾ ਨਾਮ ਕੀ ਹੈ?
ਗੁਰਸ਼ਾਨ।
ਗੁਰਸ਼ਾਨ। ਸੋ ਗੁਰਸ਼ਾਨ ਛੋਟਾ ਹੈ ਤੇ ਗੁਰਸ਼ਾਨ ਨੂੰ ਪਤਾ ਹੈ ਕਿ ਤੁਸੀਂ ਕੁੜੀ ਐਕਸਪੈਕਟ ਕਰ ਰਹੇ ਕਿ ਉਹਨੂੰ?
ਹਾਂਜੀ। ਉਹ ਉਹ ਕਈ ਵਾਰੀ ਐਮਬੈਰਸ ਹੋ ਜਾਂਦਾ ਕਿ ਜਦੋਂ ਵੀ ਇਹ ਕੀ ਮਤਲਬ ਹੋਇਆ।
ਬਟ ਨਹੀਂ, ਮੈਨੂੰ ਲੱਗਦਾ ਕਿ ਹਰ ਪੇਰੈਂਟ, ਹਰ ਕਪਲ ਇਹ ਚਾਹੁੰਦਾ ਹੀ ਹੁੰਦਾ ਕਿ ਇੱਕ ਫੈਮਿਲੀ ਕੰਪਲੀਟ, ਉਹਨੂੰ ਕਹਿੰਦੇ ਬੱਚਾ ਫੀਮੇਲ ਵੀ ਹੋਵੇ,
ਬਿਲਕੁਲ, ਮਤਲਬ ਕੰਪਲੀਟ ਫਾਦਰ ਉਹਦੇ ਬਣਦਾ ਜੇ ਤੁਹਾਡੇ ਘਰ ਧੀ ਵੀ ਹੋਵੇ।
ਦੋਵੇਂ ਹੈ ਨਾ, ਬੱਚਿਆਂ ਨੂੰ ਜਦੋਂ ਵੱਡੇ ਕੀਤਾ ਹੋਵੇ। ਬਟ ਇਹ ਚੀਜ਼ਾਂ ਇਮੋਸ਼ਨਲ ਜ਼ਰੂਰ ਕਰਦੀ ਹੈ। ਕੁਝ ਇੱਦਾਂ ਦੀਆਂ ਚੀਜ਼ਾਂ ਤੁਸੀਂ ਫੀਲ ਕੀਤੀਆਂ ਇਸ ਫਿਲਮ ਨੂੰ ਸ਼ੂਟ ਕਰਨ ਦੌਰਾਨ ਜੋ ਤੁਹਾਨੂੰ ਲੱਗਦਾ ਕਿ ਹਾਂ ਬੀਇੰਗ ਦੋ ਮੁੰਡਿਆਂ ਦਾ ਡੈਡੀ ਮੈਂ ਨਹੀਂ ਫੀਲ ਕੀਤਾ, ਬਟ ਇਸ ਫਿਲਮ ਦੌਰਾਨ ਮੈਂ ਕੀਤਾ।
ਬਿਲਕੁਲ ਜੀ, ਮੈਨੂੰ ਮਤਲਬ ਬੜਾ ਚੰਗਾ ਲੱਗਿਆ ਕਿ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਸੱਚੀ ਲੱਗਿਆ ਵੀ ਮੇਰੀਆਂ ਧੀਆਂ ਹੁੰਦੀਆਂ ਨੇ, ਵੀ ਮੈਂ ਇੱਕ ਧੀਆਂ ਦਾ ਬਾਪ ਹਾਂ, ਉਹ ਇੱਕ ਜ਼ਿੰਮੇਵਾਰੀ ਵੀ ਹੁੰਦੀ ਹੈ ਨਾ ਸਿਰ 'ਤੇ।
ਇਮੋਸ਼ਨਸ ਚੇਂਜ ਹੋਏ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਮੈਂ ਤਾਂ ਵੈਸੇ ਵੀ ਦੇਖੋ ਜੀ ਔਲਾਦ ਤਾਂ ਔਲਾਦ ਹੀ ਹੁੰਦੀ ਹੈ, ਹੈ ਨਾ।
ਬਿਲਕੁਲ
ਕੋਈ ਵੀ ਹੈ, ਔਲਾਦ ਲਈ ਮਾਂ ਪਿਓ ਹਮੇਸ਼ਾ ਮਾਂ ਪਿਓ ਇਹੀ ਸੋਚਦਾ ਕਿ ਮੇਰੇ ਜਿਹੜੇ ਬੱਚੇ ਆ ਮੇਰੇ ਤੋਂ ਵੀ ਵੱਧ ਕਾਮਯਾਬ ਹੋਣ, ਹੈ ਨਾ।
ਬਿਲਕੁਲ।
ਉਹ ਮਾਂ ਬਾਪ ਹੀ ਹੈ ਜਾਂ ਟੀਚਰ ਹੁੰਦੇ ਤੁਹਾਡੇ ਵੀ, ਉਹਨਾਂ ਨੂੰ ਹੁੰਦਾ ਵੀ ਬੱਚੇ ਸਾਡੇ ਵੱਡੀਆਂ ਪਦਵੀਆਂ 'ਤੇ ਹੋਣ ਤਾਂ ਸਾਡਾ ਮਾਣ ਨਾਲ ਸਿਰ ਉੱਚਾ ਹੋਵੇ।
ਹੂੰ
ਔਰ ਜਦੋਂ ਇਹਨਾਂ ਨਾਲ ਕੀਤਾ ਵੀ ਵਾਕਈ ਵੀ ਇੱਕ ਧੀ ਦਾ ਹੋਣਾ ਵੀ ਬਹੁਤ ਲਾਜ਼ਮੀ ਹੈ ਘਰ ਦੇ ਵਿੱਚ, ਅਤੇ ਇਹਨਾਂ ਦੀ ਬੌਂਡਿੰਗ ਮਤਲਬ ਪਿਓ ਨਾਲ ਧੀ ਦੀ ਜ਼ਿਆਦਾ ਹੁੰਦੀ ਹੈ।
ਜ਼ਿਆਦਾ ਹੁੰਦੀ ਹੈ।
ਉਹਦੇ ਨਾਲ ਮਤਲਬ ਆਪਦਾ ਮਤਲਬ ਤੁਸੀਂ ਜਿੱਡੇ ਮਰਜ਼ੀ ਖਰਾਬ ਹੋ, ਹੈ ਨਾ, ਤੁਸੀਂ ਦਾਰੂ ਪੀਂਦੇ ਹੋ ਜਾਂ ਕੋਈ ਅਕੜੇਲੂ ਹੋ, ਜੋ ਵੀ ਹੈ ਨਾ, ਵੀ ਬਾਹਰ ਤੁਸੀਂ ਧੀ ਤੁਹਾਨੂੰ ਕਾਬੂ ਕਰ ਸਕਦੀ,
ਹੂੰ ਇਹ ਗੱਲ ਤਾਂ ਸੱਚੀ ਹੈ, ਇਹ ਗੱਲ ਸੱਚੀ ਹੈ।
ਮਤਲਬ ਵੀ। ਹਾਂ, ਅਤੇ ਮਤਲਬ ਮੈਂ ਨਾ ਇੱਕ ਮੈਂ ਇੱਕ ਫਿਲਮ ਦਾ ਸੀਨ ਕੀਤਾ ਸੀਗਾ, ਗੋਰਿਆਂ ਨੂੰ ਦਫਾ ਕਰੋ, ਜਦੋਂ ਗੋਰੀ ਨਾਲ ਮੇਰਾ ਮਤਲਬ ਮਿਲਣੀ ਵਾਲਾ ਸੀਨ, ਅਤੇ ਮੈਨੂੰ ਦੁਨੀਆ 'ਚੋਂ ਕਿਤੋਂ ਵੀ ਮਤਲਬ ਇੱਦਾਂ ਦਾ ਨਹੀਂ ਆ, ਲੋਕਾਂ ਨੇ ਕਿਹਾ ਵੀ ਬਹੁਤ ਕਮਾਲ ਦਾ ਉਹ ਸੀਨ ਸੀ, ਕਮਾਲ ਦਾ ਉਹ ਸੀਨ ਸੀ।
ਹੂੰ
ਮੇਰੀ ਭਤੀਜੀ ਐਡੀ ਕੁ ਸੀ ਉਦੋਂ, ਉਹਨੇ ਕਿਹਾ ਪਾਪਾ, ਮੈਨੂੰ ਪਾਪਾ ਪਾਪਾ ਆਹ ਕੀ, ਇਹ ਨਹੀਂ ਕਰਨਾ। ਮਤਲਬ ਪੰਜ ਸੱਤ ਕੁ ਸਾਲ ਦੀ ਸੀ, ਉਹਨੇ ਮੈਨੂੰ ਡਾਂਟਿਆ ਉਹਨੇ, ਇਹ ਕੀ ਮਤਲਬ ਕਹਿੰਦੇ ਤੁਸੀਂ ਕੀਤਾ।
ਕੀ ਉਹਨੂੰ
ਅਤੇ ਮੈਂ ਹਾਂ ਮੈਨੂੰ ਕਿਹਾ ਵੀ ਕਿਆ ਬਾਤ ਹੈ, ਮੈਨੂੰ ਮਤਲਬ ਬੜਾ ਇਸ ਗੱਲ ਦਾ ਲੱਗਿਆ ਵੀ ਧੀਆਂ ਝਿੜਕ ਦਿੰਦੀਆਂ ਨੇ ਬਾਪ ਨੂੰ ਜੇ ਕੋਈ ਉਹਨਾਂ ਨੂੰ ਮਾੜੀ ਚੀਜ਼ ਲੱਗੇ, ਗੱਲ ਲੱਗੇ।
ਉਹਨੂੰ ਸਹੀ ਨਹੀਂ ਲੱਗਿਆ। ਔਰ ਇਹ ਚਲੋ ਮਾਂ-ਬਾਪ ਲਈ ਬੱਚੇ ਬਰਾਬਰ ਹੀ ਹੁੰਦੇ, ਚਾਹੇ ਕੁੜੀ ਹੈ ਚਾਹੇ ਮੁੰਡਾ ਹੈ ਨਾ, ਪਰ ਮੈਂ ਇੱਕ ਚੀਜ਼ ਵੇਖੀ ਵੀ ਹੈ ਕਿ ਬਾਪ ਜ਼ਿਆਦਾ ਇਮੋਸ਼ਨਲ ਆਪਣੀ ਧੀਆਂ ਨਾਲ ਹੁੰਦਾ ਹੈ, ਹੈ ਨਾ, ਮਾਵਾਂ ਆਪਣੇ ਪੁੱਤਾਂ ਨਾਲ ਹੁੰਦੀਆਂ, ਧੀਆਂ ਨਾਲ ਵੀ ਹੁੰਦੀਆਂ, ਬਟ ਜਿਹੜੇ ਬਾਪ ਜ਼ਿਆਦਾ ਇਮੋਸ਼ਨਲ ਹੈ ਨਾ, ਇੱਕ ਇਮੋਸ਼ਨਲ ਸਾਈਡ ਉਹਨਾਂ ਦੀ ਜਿਹੜੀ ਨਿਕਲਦੀ ਆਪਣੀ ਧੀਆਂ ਦੇ ਜਨਮ ਤੋਂ ਬਾਅਦ, ਔਰ ਬਹੁਤ ਖੂਬਸੂਰਤ ਇੱਕ ਚੇਂਜ ਤੁਸੀਂ ਦੇਖਦੇ ਹੋ।
ਹਾਂ ਹਾਂ ਹਾਂ, ਬਿਲਕੁਲ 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 ਜੀ, ਬਿਲਕੁਲ। ਇੱਕ ਤੁਹਾਨੂੰ ਮੈਂ ਦੱਸਦਾ ਵੀ ਜਿਹੜਾ ਜਿਹੜੀ ਧੀ ਹੁੰਦੀ ਹੈ ਨਾ, ਉਹਨੂੰ ਜਿੰਨਾ ਮਾਣ ਆਪਣੇ ਪਿਓ 'ਤੇ ਹੁੰਦਾ ਹੋਰ ਕਿਸੇ ਵੀ ਰਿਸ਼ਤੇ 'ਤੇ ਨਹੀਂ ਹੁੰਦਾ।
ਹੂੰ ਬਿਲਕੁਲ,
ਮਤਲਬ ਧੀ ਲਈ ਇੱਕ ਪਿਓ ਕਿਸੇ ਰਾਜੇ ਤੋਂ ਘੱਟ ਨਹੀਂ ਹੁੰਦਾ।
ਹਾਂ ਬਿਲਕੁਲ।
ਉਹਨੂੰ ਐਂ ਹੁੰਦਾ ਵੀ ਜੋ ਮੈਂ ਕਹਾਂਗੀ ਮੇਰਾ ਬਾਪੂ ਕਰਕੇ ਦਿਖਾ ਦੂਗਾ।